ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਕਹਾਣੀ ਇੱਕ ਮਾਸੂਮ ਧੀ ਦੇ ਕਤਲ ਦੀ ਹੈ। ਇਹ ਕਹਾਣੀ ਇੱਕ ਸੱਚੀ ਘਟਨਾ ਤੇ ਆਧਾਰਿਤ ਹੈ। ਕਿਵੇਂ 2 ਸਾਲਾਂ ਦੀ ਬੱਚੀ ਦਾ ਕਤਲ ਬੜੀ ਹੀ ਬੇਰਹਿਮੀ ਨਾਲ ਕੀਤਾ ਗਿਆ। ਇਹ ਕਹਾਣੀ ਸਾਲ 2019 ਦੀ ਹੈ। ਪਰਮਜੀਤ, ਜੋ ਕਿ 24 ਸਾਲਾਂ ਦਾ ਸੋਹਣਾ ਤੇ ਜਵਾਨ ਗੱਭਰੂ ਸੀ, ਉਹ ਇੱਕ ਸਰਕਾਰੀ ਨੌਕਰੀ ਕਰਦਾ ਸੀ। ਸਰਕਾਰੀ ਨੌਕਰੀ ਹੋਣ ਕਰਕੇ ਉਸ ਨੂੰ ਬਹੁਤ ਹੀ ਵਧੀਆ ਵਧੀਆ ਘਰਾਂ 'ਚੋਂ ਰਿਸ਼ਤੇ ਆਉਣੇ ਸ਼ੁਰੂ ਹੋ ਗਏ। ਆਖਿਰਕਾਰ ਉਹ ਦਿਨ ਆ ਗਿਆ ਜਿਸ ਦਿਨ ਪਰਮਜੀਤ ਦਾ ਵਿਆਹ ਹੋ ਗਿਆ। ਉਸ ਦੀ ਪਤਨੀ ਦਾ ਸੁਭਾਅ ਬਹੁਤ ਵਧੀਆ ਸੀ ਅਤੇ ਉਹ ਸਾਰੀ ਫੈਮਿਲੀ ਵਿੱਚ ਘੁਲ ਮਿਲ ਗਈ। ਥੋੜ੍ਹੇ ਟਾਈਮ ਬਾਅਦ ਪਰਮਜੀਤ ਦੇ ਘਰ ਮੁੰਡੇ ਨੇ ਜਨਮ ਲਿਆ, ਪਰ ਉਹਨਾਂ ਨੂੰ ਧੀ ਦੀ ਬਹੁਤ ਆਸ ਸੀ ਕਿ ਸਾਡੇ ਘਰੇ ਧੀ ਹੋਵੇ। ਉਹਨਾਂ ਨੂੰ ਮੁੰਡੇ ਹੋਣ ਦਾ ਵੀ ਬਹੁਤ ਚਾਅ ਸੀ। ਹਰ ਟਾਈਮ ਰੱਬ ਦਾ ਧੰਨਵਾਦ ਕਰਦੇ। ਉਹਨਾਂ ਦੀ ਜ਼ਿੰਦਗੀ ਬਹੁਤ ਹੀ ਵਧੀਆ ਲੰਘ ਰਹੀ ਸੀ। ਆਪਣੇ ਬੱਚੇ ਨੂੰ ਵਧੀਆ ਤੋਂ ਵਧੀਆ ਸੰਸਕਾਰ ਦੇ ਰਹੇ ਸੀ। ਸਭ ਕੁਛ ਉਹਨਾਂ ਦੇ ਕੋਲ ਸੀ। ਬਸ ਉਹ ਇੱਕ ਧੀ ਦੀ ਪ੍ਰਾਰਥਨਾ ਰੋਜ਼ ਕਰਦੇ ਕਿ ਵਾਹਿਗੁਰੂ ਸਾਨੂੰ ਇੱਕ ਸੋਹਣੀ ਜਿਹੀ ਧੀ ਦੇ ਦੇਵੇ। ਹੌਲੀ ਹੌਲੀ ਟਾਈਮ ਲੰਘਦਾ ਗਿਆ। ਪਰਮਜੀਤ ਦਾ ਮੁੰਡਾ ਹਰਜੋਤ ਵੀ ਦਾਦੀ ਨਾਲ ਗੁਰਦੁਆਰੇ ਜਾ ਕੇ ਰੱਬ ਅੱਗੇ ਅਰਦਾਸ ਕਰਦਾ ਕਿ ਉਸ ਨੂੰ ਇੱਕ ਨਿੱਕੀ ਜਿਹੀ ਪਿਆਰੀ ਜਿਹੀ ਭੈਣ ਦੇ ਦੇਵੇ। 8 ਸਾਲਾਂ ਬਾਅਦ ਵਾਹਿਗੁਰੂ ਜੀ ਨੇ ਉਹਨਾਂ ਦੀ ਅਰਦਾਸ ਸੁਣ ਲਈ। ਉਹਨਾਂ ਦੇ ਘਰ ਇੱਕ ਨੰਨ੍ਹੀ ਪਰੀ ਦਿਲਰੋਜ਼ ਨੇ ਜਨਮ ਲਿਆ। ਸਾਰਿਆਂ ਨੂੰ ਬਹੁਤ ਹੀ ਚਾਅ ਸੀ। ਬਹੁਤ ਹੀ ਸੋਹਣੀ ਤੇ ਪਰੀਆਂ ਵਰਗੀ ਬੱਚੀ ਸੀ। ਨੰਨ੍ਹੀ ਪਰੀ ਦਿਲਰੋਜ਼ ਨੂੰ ਬਹੁਤ ਹੀ ਲਾਡਾਂ ਨਾਲ ਪਾਲ ਰਹੇ ਸੀ। ਘਰ ਦੇ ਸਾਰਿਆਂ ਨੂੰ ਜਿਵੇਂ ਇੱਕ ਨਿੱਕਾ ਜਿਹਾ ਖਿਡੌਣਾ ਮਿਲ ਗਿਆ ਹੋਵੇ। ਉਹਦੇ ਕਰਕੇ ਘਰ ਵਿੱਚ ਰੌਣਕਾਂ ਦੁੱਗਣੀਆਂ ਹੋ ਗਈਆਂ ਸਨ। ਪਰਮਜੀਤ ਜਦੋਂ ਵੀ ਆਪਣੀ ਧੀ ਵੱਲ ਦੇਖਦਾ ਤੇ ਉਸਦੇ ਦਿਲ 'ਚ ਇਹੋ ਹੀ ਆਉਂਦਾ ਕਿ ਉਹ ਦਿਲਰੋਜ਼ ਨੂੰ ਵੱਡੀ ਹੋ ਕੇ IPS officer ਹੀ ਬਣਾਵੇਗਾ। ਪਰਮਜੀਤ ਤੇ ਉਸਦੇ ਪਰਿਵਾਰ ਦਾ ਗੁਆਂਢ ਨਾਲ ਆਪਸੀ ਪ੍ਰੇਮ ਬਹੁਤ ਹੋਣ ਕਾਰਨ ਉਹਨਾਂ ਦਾ ਇੱਕ ਦੂਜੇ ਦੇ ਘਰ ਬਹੁਤ ਆਉਣਾ ਜਾਣਾ ਸੀ। ਇੱਕ ਦਿਨ ਗੁਆਂਢੀਆਂ ਦੀ ਧੀ, ਜੋ ਕਿ 10 ਸਾਲ ਪਹਿਲਾਂ ਵਿਆਹੀ ਹੋਈ ਸੀ, ਆਪਣੇ ਪਤੀ ਦੇ ਨਾਲ ਨਾ ਬਣਨ ਕਰਕੇ ਉਹ ਆਪਣੇ ਪੇਕੇ ਘਰ ਆ ਗਈ, ਜਿਸ ਦਾ ਨਾਂ ਸੀ ਨੀਲਮ। ਨੀਲਮ ਦਾ 10 ਸਾਲ ਦਾ ਮੁੰਡਾ ਵੀ ਸੀ, ਜੋ ਕਿ ਉਹ ਆਪਣੇ ਨਾਲ ਹੀ ਆਪਣੇ ਪੇਕੇ ਘਰ ਲੈ ਕੇ ਆਈ ਸੀ। ਥੋੜ੍ਹੇ ਟਾਈਮ ਬਾਅਦ ਹੀ ਪਰਮਜੀਤ ਦੇ ਪਾਪਾ ਨੂੰ ਬਾਹਰੋਂ ਪਤਾ ਲੱਗਾ ਕਿ ਕੁੜੀ ਗੈਂਗਸਟਰਾਂ ਨਾਲ ਮਿਲ ਕੇ ਗਲਤ ਕੰਮ ਕਰ ਰਹੀ ਹੈ, ਤਾਂ ਪਰਮਜੀਤ ਦੇ ਪਾਪਾ ਨੇ ਉਹਨਾਂ ਦੇ ਘਰਦਿਆਂ ਨੂੰ ਆਪਣਾ ਸਮਝ ਕੇ ਸਮਝਾਉਣਾ ਚਾਹਿਆ ਕਿ ਤੁਸੀਂ ਆਪਣੀ ਬੇਟੀ ਦਾ ਥੋੜ੍ਹਾ ਜਿਹਾ ਖਿਆਲ ਰੱਖੋ।
ਇੱਕ ਕਹਾਵਤ ਹੈ, ਕਹਿੰਦੇ ਹੈ ਕਿ ਜੇ ਕਿਸੇ ਨੂੰ ਸਿੱਧੀ ਮੱਤ ਦਿਓ ਤੇ ਅਗਲਾ ਉਹਦੇ ਹੀ ਗਲੇ ਨੂੰ ਪੈਂਦਾ ਹੈ। ਹੱਸਦਾ ਖੇਡਦਾ ਪਰਿਵਾਰ ਹੁਣ ਕਿਸੇ ਦੀਆਂ ਨਜ਼ਰਾਂ ਦਾ ਸ਼ਿਕਾਰ ਹੋਣ ਵਾਲਾ ਹੀ ਸੀ। ਇਸ ਦੀ ਖ਼ਬਰ ਪੂਰੇ ਪਰਿਵਾਰ ਵਿੱਚੋਂ ਕਿਸੇ ਨੂੰ ਵੀ ਨਹੀਂ ਸੀ। ਨੀਲਮ ਨੂੰ ਜਦੋਂ ਘਰਦਿਆਂ ਨੇ ਸਮਝਾਉਣਾ ਚਾਹਿਆ ਤੇ ਗੁਆਂਢੀਆਂ ਦੀ ਗੱਲ ਦੱਸੀ ਕਿ ਉਹਨਾਂ ਨੂੰ ਕਿਤੋਂ ਬਾਹਰੋਂ ਪਤਾ ਲੱਗਾ ਹੈ, ਤੂੰ ਇਹੋ ਜਿਹੇ ਕੰਮ ਛੱਡ ਦੇ, ਤਾਂ ਨੀਲਮ ਗੱਲ ਨੂੰ ਸਮਝਣ ਦੀ ਬਜਾਏ ਉਲਟਾ ਆਪਣੇ ਘਰਦਿਆਂ ਨਾਲ ਹੀ ਲੜ ਪਈ। ਗੁੱਸਾ ਤਾਂ ਉਹਨੂੰ ਪਰਮਜੀਤ ਦੇ ਪਾਪਾ 'ਤੇ ਵੀ ਬਹੁਤ ਆ ਰਿਹਾ ਸੀ, ਪਰ ਉਹ ਗੁੱਸਾ ਉਹ ਅੰਦਰੋਂ ਅੰਦਰੀ ਪੀ ਗਈ, ਕਿਉਂਕਿ ਉਹ ਆਂਢ ਗੁਆਂਢ ਨਾਲ ਵਿਗਾੜਨਾ ਨਹੀਂ ਚਾਹੁੰਦੀ ਸੀ। ਨੀਲਮ ਪਰਮਜੀਤ ਦੀ ਪਤਨੀ ਤੇ ਬੱਚਿਆਂ ਨਾਲ ਬਹੁਤ ਹੀ ਘੁਲ ਮਿਲ ਕੇ ਰਹਿੰਦੀ, ਜਿਵੇਂ ਉਸ ਨੂੰ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਾ ਹੋਵੇ। ਨੀਲਮ ਹਰਜੋਤ ਤੇ ਦਿਲਰੋਜ਼ ਲਈ ਕੱਪੜੇ, ਖਿਡੌਣੇ ਅਤੇ ਖਾਣ ਪੀਣ ਵਾਲੀਆਂ ਚੀਜ਼ਾਂ ਲੈ ਕੇ ਆਉਂਦੀ ਰਹਿੰਦੀ ਤੇ ਉਹਨਾਂ ਨੂੰ ਬਹੁਤ ਹੀ ਪਿਆਰ ਕਰਦੀ। ਕਈ ਵਾਰੀ ਤਾਂ ਉਹ ਦਿਲਰੋਜ਼ ਨੂੰ ਆਪਣੇ ਨਾਲ ਐਕਟਿਵਾ 'ਤੇ ਬਾਜ਼ਾਰ ਜਾਂ ਕਿਸੇ ਦੇ ਘਰ ਵੀ ਲੈ ਜਾਂਦੀ। ਪਰਮਜੀਤ ਦੀ ਪਤਨੀ ਨੀਲਮ ਨੂੰ ਕਦੀ ਵੀ ਨਾਂਹ ਨਹੀਂ ਕਰਦੀ ਦਿਲਰੋਜ਼ ਨੂੰ ਨਾਲ ਲੈ ਕੇ ਜਾਣ ਤੋਂ, ਕਿਉਂਕਿ ਗੁਆਂਢ ਦੀ ਧੀ ਹੋਣ ਕਰਕੇ ਉਹ ਦਿਲਰੋਜ਼ ਦੀ ਭੂਆ ਹੀ ਲੱਗਦੀ ਸੀ। ਉਸ ਨੂੰ ਪਤਾ ਸੀ ਕਿ ਨੀਲਮ ਬੱਚਿਆਂ ਨਾਲ ਬਹੁਤ ਪਿਆਰ ਕਰਦੀ ਹੈ ਅਤੇ ਬੱਚਿਆਂ ਦਾ ਵੀ ਉਹਨਾਂ ਨਾਲ ਬਹੁਤ ਪਿਆਰ ਹੈ। ਪਰ ਨੀਲਮ ਉੱਪਰੋਂ ਹੀ ਉੱਪਰੋਂ ਪਿਆਰ ਵਿਖਾਉਂਦੀ। ਨੀਲਮ ਦੇ ਮਨ ਵਿੱਚ ਤਾਂ ਹਰ ਟਾਈਮ ਉਹਨਾਂ ਲਈ ਗੁੱਸਾ ਤੇ ਸਾੜਾ ਹੀ ਰਹਿੰਦਾ। ਇੱਕ ਦਿਨ ਦੀ ਗੱਲ ਹੈ, ਨੀਲਮ ਦਾ ਮੁੰਡਾ ਬਾਹਰ ਖੇਡ ਰਿਹਾ ਸੀ। ਉਹ ਬਹੁਤ ਹੀ ਸ਼ਰਾਰਤੀ ਸੀ ਤੇ ਦਿਲਰੋਜ਼ ਦੇ ਦਾਦਾ ਜੀ ਨੇ ਉਸ ਨੂੰ ਦਬਕਾ ਮਾਰ ਕੇ ਘਰ ਵਿੱਚ ਭੇਜ ਦਿੱਤਾ। ਉਸ ਨੇ ਘਰੇ ਆ ਕੇ ਮੰਮੀ ਨੂੰ ਝੂਠ ਹੀ ਬੋਲ ਦਿੱਤਾ ਕਿ ਮੰਮੀ, ਮੈਨੂੰ ਨਾ ਦਿਲਰੋਜ਼ ਦੇ ਦਾਦਾ ਜੀ ਨੇ ਬਹੁਤ ਮਾਰਿਆ ਹੈ ਅਤੇ ਉਹ ਤੋਂ ਖੇਡਣ ਤੋਂ ਮਨ੍ਹਾ ਕੀਤਾ ਹੈ। ਨੀਲਮ ਨੂੰ ਗੁੱਸਾ ਤਾਂ ਪਹਿਲਾਂ ਹੀ ਬਹੁਤ ਸੀ। ਆਪਣੇ ਮੁੰਡੇ ਦੀ ਗੱਲ ਸੁਣ ਕੇ ਉਸ ਨੂੰ ਬਹੁਤ ਹੀ ਗੁੱਸਾ ਆਇਆ। ਗੁੱਸੇ ਵਿੱਚ ਬੋਲੀ, ਉਹ ਕੌਣ ਹੁੰਦਾ ਹੈ ਮੇਰੇ ਪੁੱਤ ਨੂੰ ਮਾਰਨ ਵਾਲਾ ਤੇ ਬਾਹਰ ਖੇਡਣ ਤੋਂ ਰੋਕਣ ਵਾਲਾ? ਕੋਈ ਨਾ, ਇਹਨਾਂ ਨੂੰ ਮੈਂ ਸਬਕ ਸਿਖਾਉਂਦੀ ਹਾਂ। ਉਹਨਾਂ ਨੇ ਮੌਕਾ ਵੇਖਿਆ, ਬਾਹਰ ਖੇਡਦੇ ਬੱਚਿਆਂ 'ਚੋਂ 2 ਸਾਲ ਦੀ ਬੱਚੀ ਦਿਲਰੋਜ਼ ਨੂੰ ਚਾਕਲੇਟ ਦਿਵਾਉਣ ਦੇ ਬਹਾਨੇ ਆਪਣੇ ਨਾਲ ਐਕਟਿਵਾ 'ਤੇ ਬਿਠਾ ਕੇ ਲੈ ਗਈ। ਧੰਨਵਾਦ ਜੀ।